ਇੱਧਰ ਪੈਸੇ ਦੇ ਦੇ, ਕਦੇ ਕਿਸੇ ਨੂੰ ਸੱਦ ਲੈਂਦੇ, ਕਦੇ ਕਿਸੇ ਨੂੰ ਸੱਦ ਲੈਂਦੇ ਆ।
ਸਾਰਾ ਕੁਝ।
ਕਰ ਲਓ ਖੇਤ ਵਾ, ਇਹਦਾ ਗੱਲ ਨੂੰ ਬਲ ਪਾਇਆ ਸੀ।
ਉਹ ਜ਼ਿਆਦਾ ਸੀਰੀਅਸ ਹੈ ਭਾਜੀ।
ਤੁਹਾਨੂੰ ਅੰਦਰੋਂ ਲੌਕ ਕੀਤਾ ਹੈ?
ਭਾਜੀ, ਕੀ ਨਾਮ ਹੈ ਤੁਹਾਡਾ, ਕੀ ਗੱਲਬਾਤ ਹੋਈ ਆ?
ਉਹ ਭਾਜੀ, ਮੇਰੀ ਨਹੀਂ ਗੱਲਬਾਤ, ਗੱਲ ਰੁਕ ਤਾਂ ਜਾਓ ਪਹਿਲਾਂ, ਬਾਅਦ ਚ ਰਿਪੋਰਟ ਲੈ ਲਿਓ।
ਹਾਂਜੀ।
ਉਹ ਜਿਹੜੀ ਲੇਡੀਜ਼ ਆ, ਉਹ ਉਹਨੂੰ ਦੇਖੋ ਨਾ, ਅਸੀਂ ਤਾਂ ਇਹ ਸਾਡੀ ਅ, ਅੰਦਰ ਆ, ਹਾਂਜੀ, ਅੰਦਰ ਅ, ਉਹ ਪੇ- ਜ਼ਿਆਦਾ ਪ੍ਰੋਬਲਮ ਪੈ ਰਹੀ ਹੈ ਨਾ, ਉਹਦੇ ਦਰਦ ਹੋ ਰਿਹਾ।
ਕਿੱਥੇ ਉਹ ਅੰਦਰ ਬੰਦ ਕੀਤੀ ਹੈ? ਹਾਂ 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 ਹਾਂ।
ਤੁਹਾਨੂੰ ਲੌਕ
ਬਾਹਰ ਹੁਣ ਉੱਥੇ ਪਏ ਆ ਉਹ।
ਤੁਸੀਂ ਫਿਲਹਾਲ ਕੋਈ ਕਾਲ ਕੀਤੀ ਇੱਕ ਸੌ ਬਾਰਾਂ ਤੇ ਵਗੈਰਾ?
ਇੱਕ ਸੌ ਬਾਰਾਂ ਦੇ ਵੀ ਕੀਤੀ, ਐਸਐਚਓ ਬਿਲਗਾ ਨੂੰ ਵੀ ਕੀਤੀ, ਉਹ ਕਹਿੰਦੇ ਆ ਰਹੇ ਆ।
ਕੀ ਪ੍ਰਸ਼ਾ- ਪ੍ਰਸ਼ਾਸਨ ਕੀ ਕਹਿ ਰਿਹਾ?
ਕਹਿੰਦੇ ਆ ਰਹੇ ਆ।
ਹਾਂ।
ਬਸ ਹਜੇ ਤੱਕ ਉਹ।
ਕਿੰਨਾ ਕੁ ਟਾਈਮ ਹੋ ਗਿਆ ਤੂੰ ਕਾਲ ਕੀਤੀ ਨੂੰ?
ਮੈਂ ਹੁਣ ਕੀਤੀ ਆ, ਜਦੋਂ ਮੈਂ ਬਾਅਦ ਵਿੱਚ ਹੁਣ ਪਹੁੰਚਾ ਤਾਂ ਹੁਣ ਹੁਣ ਕਹਿੰਦੇ ਆ ਆ ਰਹੀ ਆ। ਉਹ ਕੁੜੀ ਨੇ ਤਾਂ, ਲੇਡੀਜ਼ ਨੇ, ਸਾਡੀ ਨੇ, ਕੁੜੀ ਨੇ ਤਾਂ ਇਹ ਸੱਤ
ਲੇਡੀਜ਼ ਨੂੰ ਕਿੰਨਾ ਚਿਰ ਹੋ ਗਿਆ ਅੰਦਰ ਬੰਦ ਕੀਤੀ ਨੂੰ ਅੰਦਰ?
ਲਗਭਗ ਹੋ ਹੀ ਗਿਆ ਹੁਣ ਮ, ਢਾਈ ਕੁ ਘੰ- ਅ, ਦੋ ਢਾਈ ਘੰਟੇ।
ਦੋ ਕੁ ਢਾਈ ਘੰਟੇ ਹੋ ਗਏ, ਕੋਈ ਸੁਣਾਈ ਨਹੀਂ ਹਨਾ?
ਤੁਸੀਂ ਹੁਣ ਬਾਹਰ ਆਉਣ ਆ ਰਹੇ ਆ ਤੇ ਕਿ
ਆਹ ਤੁਹਾਡੇ ਸਾਹਮਣੇ, ਮੈਂ ਤਾਂ ਮ, ਇੱਥੇ ਆਇਆ ਸੀ ਵੀ ਦੇਖਣ ਕੀ ਗੱਲ ਹੋਈ ਆ, ਸਾਨੂੰ ਫੋਨ ਆਇਆ ਜਦੋਂ।
ਹਾਂਜੀ।
ਤਾਂ ਹੁਣ ਸਾਨੂੰ ਵੀ ਮ, ਅੰਦਰੋਂ ਜਿੰਦਾ ਲਾਤ ਦੇਖ ਲਓ ਤੁਹਾਡੇ ਸਾਹਮਣੇ।
ਕਿਹਨੇ ਲਾਇਆ ਜੀ?
ਜਿੰਦਾ ਇਹਨਾਂ ਦੇ ਜਿਹੜੇ ਮੋਹਲੀ ਪਾਰਟੀ, ਉਹਨਾਂ ਨੇ ਲਾਤੇ ਆ ਨਾ ਸਾਨੂੰ।
ਹੂੰ।
ਪੰਜੀ, ਕੀ ਨਾਮ ਹੈ ਤੁਹਾਡਾ ਤੇ ਕੀ
ਮੇਰਾ ਨਾਮ ਜਸ- ਜਸਵੀਰ ਕੌਰ ਆ।
ਹਾਂਜੀ।
ਤੁਹਾਡੀ ਬੇਟੀ ਦਾ ਕੀ ਨਾਮ ਹੈ ਜੀ?
ਹਾਂਜੀ।
ਬੇਟੀ ਦਾ ਕੀ ਕਿੱਥੇ ਵਿਆਹੀ ਹੈ ਜੀ?
ਰਜਨੀਸ਼ ਕੌਰ ਆ। ਇੱਥੇ ਉਮ- ਉਮਰਪੁਰੀ ਆ।
ਕੀ ਮਾਮਲਾ ਕੀ ਹੈ? ਹੁਣ ਤੁਸੀਂ ਸਾਰੇ ਘਰ ਦੇ ਬਾਹਰ ਬੈਠੇ?
ਅਸੀਂ ਘਰ ਦੇ ਬਾਹਰ ਬੈਠੇ, ਕੁਛ ਨਹੀਂ, ਸਵੇਰੇ ਕਹਿੰਦੀ ਮੰਮਾ ਮੈਂ ਜਾ ਕੇ ਸਫਾਈ ਕਰਾਇਆ ਵਾ। ਮੈਂ ਕਿਹਾ ਚਲੋ ਠੀਕ ਆ। ਕੁੜੀ ਮੇਰੀ ਆ ਗਈ ਆ, ਸੱਤ ਚਾਲੀ ਦੀ ਇੱਥੇ ਇਹਨਾਂ ਦੇ ਕੋਲ ਆਈ ਹੋਈ ਆ।
ਠੀਕ ਹੈ।
ਇਹਨਾਂ ਨੇ ਉਹਨੂੰ ਅੰਦਰ ਬਾੜ ਕੇ ਕੁੱਟਿਆ ਮਾਰਿਆ, ਉਹਦੇ ਲੱਤਾਂ, ਤਿੰਨ ਮਹੀਨੇ ਦੀ ਉਹ ਪ੍ਰੈਗਨੈਂਟ ਆ। ਇਹਨਾਂ ਨੇ ਉਹਦੀ ਬੁਰੀ ਹਾਲਤ ਕੀਤੀ ਪਈ ਆ ਅੰਦਰ।
ਕੁੱਟ ਮਾਰ ਕੇ ਇਹਨਾਂ ਨੇ ਕੀਤੀ? ਕੌਣ?
ਸੱਸ ਸਹੁਰੇ ਨੇ।
ਸੱਸ ਸਹੁਰੇ ਨੇ।
ਹਾਂਜੀ।
ਅੱਛਾ, ਇੱਥੇ ਵਿਆਹੀ ਆ ਉਹ?
ਇੱਥੇ ਵਿਆਹੀ ਹੋਈ ਆ।
ਉਹਨਾਂ ਦਾ ਕੀ ਨਾਮ ਹੈ ਜੀ?
ਮੈਨੂੰ ਜ਼ਿਆਦਾ ਮੇਰੇ ਦਿਮਾਗ 'ਚ ਨਹੀਂ ਪੈਂਦੀ ਹੈਗੀ। ਜਸਪਾਲ ਸਿੰਘ ਤੇ ਰਛਪਾਲ ਕੌਰ ਦਿੱਤਾ ਆ।
ਕਿੰਨੇ ਚਿਰ ਦਾ ਅੰਦਰ ਬੰਦ ਕੀਤਾ ਹੋਇਆ?
ਇਹਨਾਂ ਨੂੰ ਸਵੇਰ ਦੀ ਸੱਤ ਚਾਲੀ ਦੀ ਇਹਨਾਂ ਨੇ ਅੰਦਰ ਬੰਦ ਕੀਤੀ ਹੋਈ ਆ।
ਠੀਕ ਆ।
ਤੇ ਨਾ ਪੁਲਿਸ ਨੂੰ ਸ਼ਿਕਾਇਤ ਕੀਤੀ, ਨਾ ਉਹ ਹੋਈ ਅਜੇ ਤੱਕ ਬੋੜੀ ਆ।
ਪੁਲਿਸ ਨੂੰ ਸ਼ਿਕਾਇਤ ਵੀ ਕੀਤੀ?
ਪੁਲਿਸ ਹਜੇ ਤੱਕ ਆਈ
ਹਜੇ ਹਜੇ ਤੱਕ ਨਹੀਂ ਆਈ। ਮੇਰੀ ਕੁੜੀ ਅੰਦਰ ਤੜਫਦੀ ਪਈ ਆ।
ਤੇ ਅੰਦਰੋਂ ਅੰਦਰੋਂ ਜਿੰਦੇ ਵੀ ਲੱਗਣ ਲਾਏ ਹੋਏ।
ਜੇ ਉਹਨੂੰ ਕੁਛ ਹੋ ਗਿਆ, ਅੰਦਰੋਂ ਵੀ ਜਿੰਦੇ ਲਾਤੇ ਉਹਨਾਂ ਨੇ, ਬਾਹਰ ਅਸੀਂ ਬੈਠੇ ਆ, ਬਾਹਰੋਂ ਵੀ ਗੇਟ ਨੂੰ ਜਿੰਦੇ ਲਾਤੇ ਆ।
ਹੂੰ। ਹਾਂ।
ਅਸੀਂ ਅਮ, ਸਵੇਰ ਦੇ ਇੱਥੇ ਬਾਹਰ ਤੜਫਦੇ ਆ, ਕੁੜੀ ਸਾਡੀ ਅੰਦਰ, ਜੇ ਕੁਛ ਹੋ ਗਿਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਹ ਕਰਦੇ ਵੀ ਸਾਨੂੰ ਫੈਸਲਾ ਚਾਹੀਦਾ ਸੀ ਜੋ ਵੀ ਹੋ।
ਕੁੜੀ ਅੰਦਰ ਅਹ, ਤੜਫਦੀ ਪਈ ਹੈ, ਉਹ ਦੱਸਦੇ ਪਏ ਦਰਦ ਪੇਨ ਵਗੈਰਾ ਹੁੰਦੀ ਪਈ।
ਕੁੜੀ ਦਰਦ ਪੈਂਦੀ ਉਹਦੀ ਕੁੜੀ ਦੇ ਆ, ਤਿੰਨ ਮਹੀਨੇ ਦੀ ਉਹ ਬੱਚਾ ਹੋਣ ਵਾਲਾ ਆ।
ਤੇ ਅੰਦਰ ਅੰਦਰ ਜਿੰਦੇ ਲਾਏ ਹੋਏ ਜੀ ਹੁਣ ਗੇਟ ਬੰਦ ਕਰਤੇ?
ਜਿੰਦੇ ਲਾਏ ਹੋਏ ਇਹਨਾਂ ਨੇ ਇਹਨਾਂ ਨੇ ਸਾਰੇ ਬੰਦ ਬੁੰਦ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਹੋਇਆ ਆ।
ਤੁਸੀਂ ਹਸਪੀਟਲ ਵੀ ਨਹੀਂ ਲਿਜਾ ਸਕਦੇ ਕੁੜੀ ਨੂੰ?
ਕੁਛ ਵੀ ਨਹੀਂ ਅਸੀਂ ਲਿਜਾ ਸਕਦੇ, ਕਿੱਥੋਂ ਜੇ ਅਸੀਂ ਕੱਢਾਂਗੇ ਤੇ ਲਿਜਾਵਾਂਗੇ, ਜਿੰਦੇ ਖੋਲੂਗੇ ਤੇ ਲਿਜਾਵਾਂਗੇ ਅਸੀਂ।
ਜਿੰਦੇ ਖੋਲਦੇ ਨਹੀਂ ਪਏ?
ਕੁਛ ਨਹੀਂ ਖੋਲਦੇ ਹੈਗੇ।
ਲੜਕੀ ਅੰਦਰ ਹੈ ਜੀ, ਗੇਟ ਅੱਜ ਦੇ ਲਾਏ ਹੋਏ ਆ।
ਅੰਦਰ ਇਹ ਜਿੰਦੇ ਲਾਏ ਹੋਏ, ਇੱਧਰ ਵੀ ਉੱਧਰ ਵੀ ਦੋਨੇ। ਉਹ ਬੈਠੇ ਜੀ, ਉਹਦੇ ਸਾਹਮਣੇ ਬੈਠੇ ਆ।
ਤਾਰਾਂ ਕੱਢਦੇ ਆ।
ਹੁਣ ਅੰਦਰ ਨੂੰ ਹੋਇਆ, ਅੱਗੇ ਨੂੰ ਹੋਇਆ।
ਇੱਧਰੋਂ ਦੀ ਦੇ ਭਾਜੀ, ਉਹ ਬੈਠੇ ਆ।
ਉਹ ਬੈਠੇ।
ਆ ਪਿੱਛੇ ਹੋ ਜਾ ਬੱਚੋ। ਡੇਢ ਦੋ ਘੰਟੇ ਕੋਈ ਕੁੜੀ ਨੂੰ ਅੰਦਰ ਬੰਦ ਕੀਤਾ ਹੈ।
ਅੰਦਰ ਹੀ ਆ?
ਹਾਂ। ਰੁਕ ਜਾਓ, ਸਾਰੇ ਨਾ ਜਾਇਓ, ਕੱਢ ਜਾਓ, ਸਾਰੇ ਨਾ ਜਾਇਓ, ਜਾਇਓ ਜਾਇਓ।
ਇੱਧਰ ਹੈ ਭਾਜੀ, ਇੱਧਰ ਆ, ਉਰੇ ਗੇਟ ਆ ਛੋਟਾ।
ਆਇਆ ਜੀ, ਆਇਆ ਜੀ, ਥਾਣੇਦਾਰ ਸਾਹਿਬ, ਆਇਆ ਦਰਵਾਜ਼ਾ।
ਨਾ ਆਪਾਂ ਕੁੜੀ ਦੇ ਸ਼ਾਰਟ ਕਰ ਲਈਏ।
ਹਾਂਜੀ, ਦੱਸ ਮੁੰਡਾ ਇਹ ਜਿੰਦਾ ਹੀ ਨਹੀਂ ਖੋਲਿਆ, ਮੈਂ ਲੈ ਕੇ ਆਇਆ। ਆਹ ਦੇਖ ਲਓ, ਤੁਸੀਂ ਦੇਖ ਲਓ, ਆਹ ਕੁੜੀ ਕਿੱਦਾਂ ਮਾਰਿਆ। ਇੱਧਰ ਆ ਕੇ ਦੇਖ ਲਓ, ਆਹ ਐਲਸੀਡੀ ਵੀ ਦੇਖ ਲਓ ਕਿੱਦਾਂ ਭੰਨੀ ਹੈ ਬੁੜੇ ਨੇ। ਕਿਹਨੇ ਮਾਰਿਆ ਤੇਰੇ? ਦੱਸ ਦੇ, ਦੱਸ।
ਮੇਰੇ ਡੈਡੀ ਸਹੁਰੇ ਮੇਰੇ ਨੇ।
ਸਹੁਰੇ ਤੇਰੇ ਨੇ ਮਾਰਿਆ?
ਮੈਨੂੰ ਘੜੀਸ ਕੇ ਲੈ ਕੇ ਗਿਆ ਇੱਥੇ ਜਾ ਕੇ ਮੇਰੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਜ਼ੋਰ ਜ਼ੋਰ ਨਾਲ। ਨਾ ਇਹ ਜਦੋਂ ਇੱਥੇ ਮੇਰੇ ਕਹਿੰਦੇ ਤੈਨੂੰ ਛੱਡਣਾ ਨਹੀਂ ਗਾ ਅੱਜ।
ਨਹੀਂ, ਸੱਸਰ ਦੋਨੇ
ਦੋਨੇ ਸੀ ਮਾਰੇ ਢਿੱਡ ਤੇ ਮੇਰੇ ਡੈਡੀ ਨੇ ਮਾਰਿਆ, ਮੇਰੇ ਸਹੁਰੇ ਨੇ।
ਪਾਣੀ ਵੀ ਇੱਥੇ
ਉਮਰੇ ਸਾਰਾ
ਕੈਮਰੇ ਬਾਹਰ ਤਾਰਾਂ ਲਾਤੀਆਂ।
ਆਹੋ, ਬਾਅਦ ਵਿੱਚ ਮੈਂ ਲਾਈਆਂ ਬੀਡੀਆਰ ਚ ਦਹੇ ਪੈਣਾ ਜੀ।
ਮਨੀਸ਼ਾ ਚੀਜ਼ ਹੋਰ।
ਹਾਂ, ਇੱਕ ਮਿੰਟ, ਆਪਣਾ ਆਪਣਾ ਨਾਮ ਦੱਸਿਓ, ਕੀ ਨਾਮ ਤੁਹਾਡਾ?
ਮੇਰਾ ਨਾਮ ਰਜਨੀਸ਼ ਕੌਰ ਆ।
ਕਿੰਨਾ ਚਿਰ ਹੋ ਗਿਆ ਮੈਰਿਜ ਨੂੰ ਤੁਹਾਡੇ ਨੂੰ?
ਮੇਰੇ ਨੂੰ ਅੱਠ ਸਾਲ ਹੋ ਗਏ।
ਕਿੰਨੇ ਬੇਬੀ ਕਿੰਨੇ ਤੁਹਾਡੇ?
ਮੇਰੇ ਤਿੰਨ ਕੁੜੀਆਂ ਆ।
ਅੱਜ ਕੀ ਗੱਲ ਕੀ ਹੋਈ ਹੈ ਸਾਰਾ ਇੱਥੇ ਤੁਸੀਂ ਅੰਦਰ ਬੰਦ ਕੀਤਾ ਹੋਇਆ ਸੀ ਤੁਹਾਨੂੰ?
ਮੈਨੂੰ ਅੰਦਰ ਮੈਨੂੰ ਅੰਦਰੋਂ ਕਹਿੰਦੇ ਬਾਹਰ ਨਿਕਲ ਜਾ, ਘੜੀਸ ਕੇ ਬਾਹਰ ਕੱਢਿਆ।
ਕਿਹਨਾਂ ਨੇ ਜੀ?
ਮੇਰੇ ਸਹੁਰਾ ਸਾਹਿਬ ਨੇ।
ਹੂੰ।
ਪਲੀਜ਼ ਮੈਨੂੰ ਡਾਕਟਰ ਕੋਲ ਜਾਣਾ ਹੁੰਦਾ। ਮੈਨੂੰ ਸੱਤ ਸਾਢੇ ਸੱਤ ਦਾ ਮਾਰਿਆ ਹੋਇਆ ਆ। ਮੇਰੇ ਢਿੱਡ 'ਤੇ ਦੁੱਖ ਦਰਦ ਬਹੁਤ ਪੈਂਦਾ। ਮੈਂ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਆ।
ਹੂੰ, ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਤੁਸੀਂ ਕੰਪਲੇਂਟ ਵੀ ਕੀਤੀ ਹੋਈ ਸੀਗੀ?
ਮੈਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀਗੀ, ਅਹ, ਤਕਰੀਬਨ ਮੈਨੂੰ ਲੱਗਦਾ ਟਾਈਮ ਅੱਠ ਨਹੀਂ ਵੱਜੇ ਸੀਗੇ।
ਹੂੰ, ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਹੁਣ ਇੱਥੇ ਲੌਕ ਕੀਤੇ ਹੋਏ ਸੀਗੇ, ਦਰਵਾਜ਼ੇ ਸਾਰੇ ਬੰਦ ਕੀਤੇ ਹੋਏ ਸੀ।
ਲੋਕ ਮੇਰੇ ਮੇਰੇ ਪਿੰਡ ਦੀ ਭੈਣ ਆ ਮੇਰੀ, ਉਹ ਉਹਨਾਂ ਦੇ ਪ੍ਰਾਹੁਣੇ ਨੇ ਤੇ ਉਹਨਾਂ ਨੇ।
ਹੂੰ, ਕੁੱਟਮਾਰ ਕਿਹਨਾਂ ਨੇ ਕੀਤੀ ਤੁਹਾਡੇ ਨਾਲ?
ਮੇਰੇ ਸਹੁਰਾ ਸਾਹਿਬ ਨੇ, ਜਿਹੜਾ ਮੇਰੇ ਡੈਡੀ ਨਾਲ ਮੇਰੀ ਮਾਤਾ ਸੀ।
ਆਹ ਦੇਖ ਲਓ ਕਿੱਦਾਂ ਭੰਨਿਆ ਪਿਆ ਸਾਰਾ ਕੁਝ।
ਹਾਂਜੀ ਹਾਂਜੀ।
ਆ ਯਾਰ ਤੂੰ ਗੱਲ ਕਿਹਨੇ ਮਾਰਿਆ, ਕਿਹਨੇ ਦੱਸ ਦੇ। ਦੱਸ।
ਮੇਰੇ ਡੈਡੀ ਸਹੁਰੇ ਮੇਰੇ ਨੇ।
ਸਹੁਰੇ ਤੇਰੇ ਨੇ ਮਾਰਿਆ?
ਮੈਨੂੰ ਘੜੀਸ ਕੇ ਲੈ ਕੇ ਗਏ ਇੱਥੇ ਤੇ ਜਾ ਕੇ ਮੇਰੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਜ਼ੋਰ ਜ਼ੋਰ ਨਾਲ ਨਾ। ਇਹ ਜਦੋਂ ਇੱਥੇ ਮੇਰੇ ਗਲੇ ਤੇ ਰੱਖ ਕੇ ਗੋਡਾ ਤੇ ਤੇ ਕਹਿੰਦੇ ਤੈਨੂੰ ਛੱਡਣਾ ਨਹੀਂ ਗਾ ਅੱਜ।
ਨਹੀਂ, ਸੱਸਾਂ ਦੋਨੇ
ਦੋਨੇ ਸੀਗੇ।
ਪਿੱਛੇ
ਮਾਰੇ ਢਿੱਡ ਤੇ ਮੇਰੇ ਡੈਡੀ ਨੇ ਮਾਰਿਆ, ਮੇਰੇ ਸਹੁਰੇ ਨੇ।
ਪਾਣੀ ਵੀ ਇੱਥੇ ਪੀਣ ਨੂੰ ਹੈ ਨਹੀਂ।
ਲਾਈਟ ਲਾਈਟ ਵੀ ਬੰਦ ਕੀਤੀ ਹੋਈ ਹੈ ਜੀ ਤੁਹਾਡੀ?
ਸਾਰਾ ਕੁਝ ਕੱਟਿਆ।
ਕੈਮਰੇ ਕੂਮਰੇ ਸਾਰਾ ਕੁਝ
ਬਾਹਰੋਂ ਤਾਰਾਂ ਲਾਤੀਆਂ।
ਆਹੋ, ਬਾਅਦ ਵਿੱਚ ਬ- ਲਾਈਆਂ ਬੀਡੀਆਰ ਚ ਦਹੇ ਪੈਣਾ ਜੀ, ਖਿੱਚ ਕੇ ਕਿੱਦਾਂ ਲੈ ਕੇ ਜਾਂਦਾ ਜੀ।
ਤੁਸੀਂ ਉਹਨਾਂ ਨੂੰ ਬਿਠਾਓ ਕੋਲ ਨਾਲ।
ਸਾਡਾ ਕੋਈ ਪਤਾ ਬਾਤ ਦਾ ਕੋਈ ਨਹੀਂ ਪਤਾ।
ਮਾਤਾ ਜੀ, ਮੈਂ ਤਾਂ ਪ੍ਰੈਸ ਤੋਂ ਆ, ਤੁਸੀਂ ਮੇਰੀ ਵੀ ਬਣਾ ਲਓ, ਕੋਈ ਚੱਕਰ।
ਸਾਡੇ ਨਾਲ ਜੀ ਅਸੀਂ ਕੱਲ ਆਏ ਆ ਦੂਏ ਤੋਂ।
ਬਾਹਰੋਂ ਆਏ ਆ?
ਬਾਹਰੋਂ ਪਰਸੋਂ ਰਾਤੀਂ ਆਏ, ਕੱਲ ਅਸੀਂ ਆਏ ਆ। ਤੁਹਾਡਾ ਘਰ ਇੱਥੇ ਆਉਣਾ ਸੀਗਾ ਅਸੀਂ ਘਰ।
ਹਾਂ ਹਾਂ, ਫਿਰ ਕੀ ਗੱਲ ਹੋਈ?
ਪਹਿਲਾਂ ਘਰ ਆ ਕੇ ਅਸੀਂ ਕਰ ਰਹੇ ਆ।
ਹਾਂਜੀ।
ਚਾਬੀਆਂ ਸੀਗੀਆਂ ਸਾਡੇ ਕੋਲ, ਆ ਕੇ ਅਸੀਂ ਜੀ ਮਾੜਾ ਮੋਟਾ ਕੱਪੜਾ ਲੀੜਾ ਸੀ ਸਾਡਾ, ਉਹ ਚੇਂਜ ਚੇਂਜ ਕਰਕੇ ਨਹਾ ਨੂੰ ਕੇ ਚੱਲ ਗਏ।
ਹਾਂ, ਹਾਂਜੀ।
ਰਾਤੀ ਆਪਦੇ ਭੈਣ ਦੇ ਘਰ ਕਲੋਨੀ ਚੱਲ ਗਏ ਇੱਦਾਂ।
ਠੀਕ ਹੈ।
ਤੇ ਸਵੇਰੇ ਫੇਰ ਅਸੀਂ ਅਰਲੀ ਆ ਗਏ ਅਸੀਂ, ਆ ਕੇ ਨਹਾਉਣੇ ਨੂੰ ਸਫਾਈ ਕਰਾਉਣੇ ਨੂੰ ਕੁੜੀ ਨੂੰ ਕਿਹਾ ਸੀਗਾ ਪਿੰਡ ਵਾਲੀ ਨੂੰ, ਗੰਦ ਬਹੁਤ ਅੰਦਰ।
ਠੀਕ ਹੈ।
ਤੇ ਅਸੀਂ ਅੰਦਰ ਸੀਗੇ ਹਲੇ, ਮੋਟਰ ਮੋਟਰ ਪਾਣੀ ਦੀ ਜਾਈ ਤੇ ਇਹ ਕੰਧ ਟੱਪ ਕੇ ਅੰਦਰ ਵੜ ਕੇ ਵੜ ਗਈ।
ਹਾਂ ਹਾਂ।
ਇਹਨੇ ਵੜ ਕੇ ਇਹਦੇ ਬਾਲ ਫੜ ਲਿਆ, ਬਾਲ ਫੜ ਕੇ ਤਾਂ ਬਾਲ ਫੜ ਕੇ ਤਾਂ ਗਾਲ ਨੂੰ ਪਾ ਲਿਆ ਬਾਲ ਇੱਥੋਂ ਦੀ।
ਹਾਂਜੀ ਠੀਕ ਹੈ।
ਬਾਲ ਪਾ ਕੇ ਤਾਂ ਛੱਟ ਲਿਆ ਥੱਲੇ, ਕਹਿੰਦੀ ਮੈਂ ਤੈਨੂੰ ਮਾਰ ਦੇਣਾ।
ਹੂੰ ਹੂੰ
ਇਹਨੂੰ ਮੈਂ ਛਡਾਇਆ, ਇਹਦੀ ਬਾਂਹ ਵੀ ਛੱਲੇ ਹੋਈ ਦੇਖੋ। ਉਰੇ ਆ ਤੂੰ, ਉਰੇ ਆ ਤੂੰ ਹੀ।
ਹੂੰ ਹੂੰ ਅੱਛਾ, ਤੁਹਾਡੀ ਨੌ ਐਲੀਗੇਸ਼ਨ ਲਾ ਰਹੇ ਵੀ ਤੁਸੀਂ ਉਹਨਾਂ ਕੁੱਟਮਾਰ ਅੰਦਰ ਕੀਤੀ।
ਹਾਂ, ਨਹੀਂ ਨਹੀਂ ਨਹੀਂ, ਉਹ ਕੁੱਟ ਕਾਸਾ ਦੀ ਕੁੱਟ ਖਾ ਛੱਡ ਤੋਂ। ਅਸੀਂ ਬੁੱਢੇ ਬੰਦੇ, ਉਹ ਉਹ ਤਾਂ ਇਹਨੂੰ ਮਾਰਨ ਲੱਗੀ ਸੀ।
ਉਹ ਪ੍ਰੈਗਨੈਂਟ ਵੀ ਆ ਕਹਿੰਦੇ, ਪ੍ਰੈਗਨੈਂਟ ਵੀ ਆ, ਉਹਨਾਂ ਦੇ ਲੱਤਾਂ ਮਾਰੀਆਂ ਢਿੱਡ ਢੁੱਡ ਚ ਤੁਸੀਂ।
ਉਹ ਸਾਰਾ ਝੂਠ, ਸਾਰਾ ਝੂਠ। ਮੈਂ ਤਾਂ ਇਹ ਆਪਦੀ ਘਰ ਵਾਲੀ ਨੂੰ ਛਡਾਇਆ।
ਕੈਮਰੇ ਲੱਗੇ ਆ, ਬੰਦ ਕਿਹਨੇ ਕੀਤੇ ਕੈਮਰੇ?
ਹੈਂ?
ਕੈਮਰੇ ਕਿਹਨੇ ਬੰਦ?
ਕੈਮਰੇ ਅਸੀਂ ਕਿਤੇ, ਸਾਡੀ ਪ੍ਰਾਪਰਟੀ ਆ।
ਮੇਰੀ ਗੱਲ ਸੁਣੋ, ਤੂੰ ਚੁੱਪ ਕਰ ਜਾਓ। ਤੁਸੀਂ ਨਾ ਬਾਹਲਾ ਇਹਨਾਂ ਦਾ ਜਵਾਬ ਸਵਾਲ ਕਰੋ।
ਸਾਡੀ ਪ੍ਰਾਪਰਟੀ ਅਸੀਂ ਅੰਦਰ ਅਸੀਂ ਸੀ।
ਕੈਮਰੇ ਤੁਸੀਂ ਬੰਦ ਕੀਤੇ?
ਅਸੀਂ ਬੰਦ ਕੀਤੇ ਆ।
ਅੱਛਾ, ਫਿਰ
ਉਹਨਾਂ ਨੇ
ਨਹੀਂ, ਕੈਮਰੇ ਤਾਂ ਕੱਲ੍ਹ ਦੇ ਬੰਦ ਕੀਤੇ ਸਾਡੇ।
ਅੱਛਾ।
ਕੈਮਰੇ ਤਾਂ ਕੱਲ੍ਹ ਹੀ ਬੰਦ ਕਰ ਦਿੱਤੇ।
ਉਹ ਕਾਰਨ ਕੀ? ਕੈਮਰੇ ਤਾਂ ਸੇਫਟੀ ਲਈ ਹੁੰਦੇ, ਬੰਦ
ਤੇ ਤੇ ਸਾਨੂੰ ਕੋਈ ਦੀ ਲੋੜ ਲੋੜ ਨਹੀਂ, ਸਾਡੀ ਸੇਫਟੀ ਕਰੀ ਹੈ ਕੈਮਰੇ ਕੈਮਰਿਆਂ ਤੇ ਸੇਫਟੀ ਨਹੀਂ ਕੋਈ ਕੈਮਰੇ ਤਾਂ ਤਾਂ ਕੈਮਰੇ 'ਚ ਅ, ਕੈਮਰੇ ਹੀ ਆਪ ਬੰਦ ਕੀਤੇ।
ਤੁਸੀਂ ਕਹਿ ਰਹੇ ਹੋ ਸਾਡੇ ਨਾਲ ਧੱਕਾ ਹੋ ਰਿਹਾ।
ਧੱ- ਧੱਕਾ ਹੋ ਰਿਹਾ ਸਾਡਾ ਧੱਕਾ, ਅੱਗੇ ਵੀ ਸਾਡੇ ਨਾਲ ਧੱਕਾ, ਸਾਡੀ ਪੈਲੀ ਪੂਰੀ ਸਾਰੀ ਲਵਾ ਲਈਆਂ ਨੇ।
ਹੁਣ ਤੁਸੀਂ ਜਿੰਦੇ ਲਾਤੇ ਸੀਗੇ, ਹੁਣ ਤੁਸੀਂ ਜਿੰਦੇ ਲਾਏ ਹੋ ਸੀਗੇ, ਉਹ ਤਾਂ ਕੁੜੀ ਹੁਣ ਬਾਹਰ ਕੱਢੀ ਹੈ ਸਾਰੇ ਪੁਲਿਸ ਨੇ ਆ ਕੇ।
ਪ੍ਰਾਪਰਟੀ ਸਾਡੀ ਧੱਕੇ ਨਾਲ ਸਾਰੀ ਬਾਹਰ ਗਈ। ਕਿਹੜੇ ਜਿੰਦੇ ਜਿੰਦਾ ਜਿੰਦਾ ਉਹਨੇ ਅੰਦਰੋਂ ਵੜ ਕੇ ਕੁੰਡਾ ਲਾਇਆ ਸੀਗਾ, ਅਸੀਂ ਨਹੀਂ ਜਿੰਦਾ ਲਾਏ।
ਪੁਲਿਸ ਨੇ ਆਣ ਕੇ ਕਢਾਇਆ ਬਾਹਰ ਲੜਕੀ ਨੂੰ।
ਹਾਂਜੀ, ਝੂਠ ਇਹ ਤਾਂ ਇੱਧਰ ਡਰਦੇ ਲੈ ਬੰਦੇ ਵੀਹ ਆ ਬਾਹਰ ਸੀ ਕਿ ਸਾਨੂੰ ਮਾਰਨਗੇ ਆ ਕੇ।
ਨਹੀਂ ਆ ਹੁਣ ਜਿੰਦੇ ਸਾਡੇ ਸਾਹਮਣੇ ਲਾਏ ਤੁਸੀਂ। ਅੱਛਾ।
ਵੀਹ ਬੰਦੇ ਉਹਨਾਂ ਨੇ ਆਏ, ਸਾਡਾ ਕੋਈ ਬੰਦਾ ਨਹੀਂ ਆਇਆ ਇੱਥੇ, ਸਾਡਾ ਕੋਈ ਰੈਸਟੋਰੈਂਟ ਕੋਈ ਨਹੀਂ। ਉਹਦੇ ਬੰਦੇ ਵੀਹ ਸੱਦੇ ਉਹਨੇ। ਉਹ ਮੈਂ ਮੈਂ ਇੱਕ ਜਿੰਦਾ ਲਾਇਆ, ਮੈਂ ਕਿਹਾ ਸਾਨੂੰ ਮਾਰ ਸਕਦੇ ਆ ਕੇ। ਅਸੀਂ ਡਰਦਿਆਂ ਨੇ ਜਿੰਦਾ ਲਾਇਆ, ਉੱਦਾਂ ਨਹੀਂ ਇੱਥੇ ਬੈਠੇ ਸੀ।
ਅੱਛਾ, ਤਾਂ ਲਾਏ। ਠੀਕ ਹੈ। ਇਹ ਰੌਲਾ ਕਿਸ ਗੱਲ ਦਾ ਪੈਂਦਾ ਜੀ, ਇਹ ਲੜਾਈ ਕਿਸ ਗੱਲ
ਰੌਲਾ ਰੌਲਾ ਕੋਈ ਦਾ ਨਹੀਂ, ਅਸੀਂ ਬਾਹਰ ਨਹੀਂ ਤੇ ਇਹ ਮੁੰਡਾ ਮੁਖਤਿਆਰ ਸੀਗਾ, ਇੱਕ ਛੋਟਾ ਭਰਾ ਮੇਰਾ, ਕੁੜੀ ਆ, ਤਿੰਨ ਤਿੰਨ ਬੱਚੇ ਆ ਮੇਰੇ।
ਹੂੰ
ਇਹਨੇ ਬਾਹਰ ਵੀ ਵੱਡਾ ਸੀਗਾ ਮੋਰ ਅਖਤਿਆਰ ਸੀ, ਆਪਦੇ ਨਾਲ ਪ੍ਰਾਪਰਟੀ ਲਵਾਈ ਗਿਆ, ਟਰੱਕ ਟੁੱਕ ਵੀਹ ਟਰੱਕ ਇਹਨੇ ਆਪਦੇ ਨਾਲ ਲਵਾਇਆ।
ਹੂੰ
ਢਾਈ ਮਿਲੀਅਨ ਦੀ ਜਾੜ ਵਾ, ਸਾਰਾ ਸਾਰਿਆਂ ਟੱਬਰ ਨੇ ਹੀ ਕੰਮ ਕੀਤਾ। ਕਲੋਜ਼ ਫੈਮਿਲੀ ਸੀ, ਛੋਟੇ ਮੁੰਡੇ ਦਾ ਵਿਆਹ ਰੱਖਿਆ, ਇਹਨੇ ਧੱਕਾ ਦੇ ਕੇ ਸਾਰੀ ਸਾਮ ਫੈਮਿਲੀ ਨੂੰ ਬਾਹਰ ਕੱਢਤਾ ਸਾਨੂੰ। ਯੂ ਐਸ ਏ ਸਾਡੇ ਕੋਲ ਸਾਰਾ ਪੇਪਰ ਵਰਕ ਹੈਗਾ।
ਹੂੰ ਠੀਕ ਹੈ।
ਸਾਢੇ ਤਿੰਨ ਲੱਖ ਤਿੰਨ ਕਰੋੜ ਮੇਰੇ ਤੋਂ ਲੋਨ ਚੁਕਾ ਟੱਕਾਂ ਦਾ, ਉਹ ਪੈਸੇ ਨਹੀਂ ਖਾਦੇ।
ਹੂੰ
ਉਹ ਮੈਂ ਉੱਥੇ ਯੂ ਐਸ ਏ ਦਾ ਦੇਣਾ। ਛੋਟੇ ਮੁੰਡੇ ਤੋਂ ਡੇਢ ਲੱਖ ਚੁਕਾ ਉਹਦਾ, ਹੁਣ ਮੈਂ ਹੀ ਫੜ ਤੋੜ ਕੇ ਅਸੀਂ ਵਿਆਹ ਕਰ ਕੀਤਾ।
ਹੂੰ
ਉੱਥੋਂ ਸਾਨੂੰ ਘਰੋਂ ਕੱਢਿਆ, ਬੇਘਰ ਕੀਤਾ, ਸਾਡੇ ਕੱਪੜ ਸਮਾਨ ਇਹਦੇ ਘਰੇ ਪਿਆ ਉੱਥੇ।
ਠੀਕ ਹੈ ਜੀ।
ਬਸ ਕਰੋ, ਬਸ ਕਰ ਜੋ, ਉਹ ਰੱਬ ਨੂੰ ਤਾਰੂਗਾ, ਬਸ ਕਰ ਜੋ।
ਹਾਂਜੀ।
ਤੇ ਇੱਥੇ ਕਾਫੀ ਕੁੱਟਮਾਰ ਭਾਬੀ ਦੇ ਨਾਲ ਹੋਣ ਲੱਗੀ ਸੀਗੀ। ਅੰਕਲ ਆਂਟੀ ਉਹਨੂੰ ਕਾਫੀ ਖਿੱਚ ਖੁੱਚ ਕਰ ਰਹੇ ਸੀਗੇ।
ਹੂੰ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਇਹ ਭਾਜੀ ਸਾਢੇ ਸੱਤ ਅੱਠ ਵਜੇ ਦੀ ਗੱਲ ਹੈ।
ਹੂੰ ਕਿੰਨੇ ਜਣੇ ਦੀ ਕੁੱਟਮਾਰ ਕਰਦੇ?
ਦੋ ਜਣੇ ਸੀਗੇ ਭਾਜੀ, ਅੰਕਲ ਆਂਟੀ।
ਤੇ ਲੇਡੀਜ਼?
ਲੇਡੀਜ਼ ਮੂਹਰਿਓਂ ਰੌਲਾ ਪਾ ਰਹੀ ਸੀਗੀ ਆਪਣੇ ਜਿੱਤੋਂ ਵੀ ਬਚਾਓ ਬਚਾਓ।
ਹਾਂ, ਫਿਰ ਤੁਸੀਂ ਛਡਾਉਣ ਦੀ ਕੋਸ਼ਿਸ਼ ਕੀਤੀ?
ਹੁਣ ਅਸੀਂ ਇੱਦਾਂ ਨਹੀਂ ਛਡਾ ਸਕਦੇ, ਅਸੀਂ ਲੇਡੀਜ਼ ਨੂੰ ਵੀ ਨਹੀਂ ਹੱਥ ਪਾ ਸਕਦੇ।
ਹਾਂ ਹਾਂ।
ਹਾਂਜੀ।
ਬਾਅਦ ਵਿੱਚ ਹੁਣ ਲੇਡੀਜ਼ ਉੱਪਰ ਆਪਣੇ ਆਪ ਅੰਦਰ ਬੰਦ ਹੋਏ ਜਾਂ ਹੁਣ ਉਹ ਜਿਹੜੇ
ਨਹੀਂ, ਉਹਨਾਂ ਨੂੰ ਕੀਤਾ ਹੈ। ਹਾਂ
ਰਜਨੀਸ਼ ਜਿਹੜੇ
ਕੀਤਾ ਗਿਆ।
ਹਾਂ, ਰਵਨੀਸ਼, ਹਾਂਜੀ।
ਰਜਨੀਸ਼
ਹਾਂ ਹਾਂ।
ਹਾਂਜੀ, ਅੰਕਲ ਆਂਟੀ ਹੁਣੀ।
ਕਿ ਇਹਨਾਂ ਨੇ ਬੰਦ ਕੀਤਾ ਉੱਥੋਂ?
ਹਾਂਜੀ
ਹੂੰ ਤੇ ਹੁਣ ਆਹ ਜਿੰਦੇ ਵਗੈਰਾ ਵੀ ਲਾਏ ਹੋਆ ਘਰਾਂ ਨੂੰ, ਉਹ ਕਿਹਨਾਂ ਨੇ ਲਾਏ?
ਹਾਂਜੀ, ਤੇ ਸਾਨੂੰ ਵੀ ਇੱਥੋਂ ਗੈਰਜ ਚੋਂ ਬਾਹਰ ਕੱਢਤਾ, ਕਹਿੰਦੇ ਤੁਸੀਂ ਵੀ ਚੱਲ ਜਾਓ ਬਾਹਰ।
ਹੂੰ
ਹੂੰ।
ਹਾਂਜੀ।
ਕਾਰਨ ਕੀ ਹੈ, ਕੁੱਟਮਾਰ ਕਿਉਂ ਕਰਦੇ ਤੁਸੀਂ?
ਕਾਰਨ ਹੈ ਭਾਜੀ, ਆਪਾਂ ਨੂੰ ਤਾਂ ਇਹ ਗੱਲ ਦਾ ਹੁਣ ਅਗਲੇ ਦੇ ਘਰ ਦੀ ਗੱਲ, ਆਪਾਂ ਨੂੰ ਤਾਂ ਇਹਦੇ ਬਾਰੇ ਨਹੀਂ ਪਤਾ ਹੈਗਾ, ਠੀਕ ਨਹੀਂ ਭਾਜੀ?
ਹੂੰ
ਆਪਾਂ ਨੂੰ ਤਾਂ ਇਹ ਕਿਹਾ ਵੀ ਇੱਦਾਂ ਠੀਕ ਆ ਕੁੱਟ ਮਾਰ ਦਾ, ਆਪਾਂ ਨੂੰ ਤਾਂ ਇਹਦੇ ਬਾਰੇ ਘਰ ਦੀ ਗੱਲ ਆਪਾਂ ਨੂੰ ਕਿਹੜਾ ਤੁਹਾਨੂੰ ਪਤਾ ਕੋਈ ਦੱਸ ਸਕਦਾ।
ਠੀਕ।
ਹਾਂਜੀ, ਇਹੀ ਕਹਿਣਾ।
ਉਹਨਾਂ ਨੇ ਪੁਲਿਸ ਕੰਪਲੀਟ ਕੀਤੀ ਹੈ?
ਹਾਂਜੀ, ਕਹਿੰਦੇ ਕੀਤੀ ਆ।
ਤੇ ਤੁਸੀਂ ਇੱਥੇ ਉਮਰਪੁਰ ਪਿੰਡ ਦੇ ਵਿੱਚ ਕੀ ਮਾਮਲਾ ਹੈ ਸਾਰਾ?
ਸਾਨੂੰ ਇੱਕ ਸੌ ਬਾਰਾਂ 'ਤੇ ਕਾਲ ਆਈ ਸੀ ਇੱਕ ਰਜਨੀਸ਼ ਕੌਰ ਪਤਨੀ ਹਰਬਿੰਦਰ ਸਿੰਘ ਉਮਰਪੁਰ ਕਲਾਂ, ਉਹਨੇ ਫੋਨ ਕੀਤਾ ਸੀ ਇੱਕ ਸੌ ਬਾਰਾਂ 'ਤੇ ਵੀ ਮੇਰੇ ਸੱਸ ਸਹੁਰਾ ਮੈਨੂੰ ਕੁੱਟ ਮਾਰ ਰਹੇ ਆ।
ਹੂੰ
ਅਤੇ ਜਦੋਂ ਅਸੀਂ ਆਏ ਹਾਂ, ਆ ਕੇ ਦੇਖਿਆ ਤਾਂ ਇਹਦੇ ਸੱਸ ਸਹੁਰਾ ਨੇ ਅੰਦਰੋਂ ਲੋਕ ਲਾਇਆ ਸੀਗਾ ਅਤੇ ਅਸੀਂ ਲੋਕ ਲਾ ਕੇ ਕੁੜੀ ਨੂੰ ਪੁੱਛਗਿੱਛ ਕੀਤੀ ਅਤੇ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਸੱਸ ਸਹੁਰੇ ਨੇ ਕੁੱਟਮਾਰ ਕੀਤੀ ਹੈ।
ਹੂੰ
ਅਤੇ ਹੁਣ ਅਸੀਂ ਕੁੜੀ ਨੂੰ ਭੇਜਤਾ ਹੋਸਪਿਟਲ, ਜੋ ਸੱਟਾਂ ਲੱਗੀਆਂ ਆ, ਅਤੇ ਬਾਕੀ ਜੋ ਵੀ ਕਾਰਵਾਈ ਹੈਗੀ ਆ ਉਹ ਅਸੀਂ ਬਣਦੀ ਕਾਰਵਾਈ ਕਾਨੂੰਨੀ ਅਮਲ 'ਚ ਲਿਆਵਾਂਗੇ।
ਮਤਲਬ ਕੁੜੀ ਨੂੰ ਅੰਦਰ ਬੰਧਕ ਬਣਾਇਆ ਹੋਇਆ ਸੀਗਾ? ਲੋਕ ਲਾਇਆ ਹੋਇਆ ਸੀਗਾ?
ਕੁੜੀ ਨੂੰ ਨਹੀਂ, ਲੋਕ ਅਸੀਂ ਬਾਹਰੋਂ ਨਹੀਂ ਕੁੰਡਾ ਲਾਇਆ ਸੀਗਾ ਤੇ ਹਾਂ, ਲੋਕ ਗੇਟ ਨੂੰ ਲੱਗਾ ਸੀਗਾ, ਗੇਟ ਨੂੰ ਲੱਗਾ ਸੀ, ਗੇਟ ਨੂੰ ਲੋਕ ਲਾਇਆ ਸੀ।
ਤੁਸੀਂ ਲੋਕ ਖੁਲਾਇਆ? ਹੂੰ, ਲੋਕ ਲੱਗਾ ਹੋਇਆ ਸੀਗਾ ਗੇਟ ਨੂੰ।
ਕੁੜੀ ਨੂੰ ਬਾਹਰ ਕੱਢ ਕੇ ਹੁਣ ਅਸੀਂ ਭੇਜਤਾ ਹਸਪੀਟਲ।
ਕੁੜੀ ਦੀ ਹਾਲਤ ਕਿੱਦਾਂ ਸੀਗੀ ਜੀ?
ਕੁੜੀ ਦੱਸਦੀ, ਕਹਿੰਦੀ ਮੇਰੇ ਪੇਟ 'ਚ ਲੱਤ ਮਾਰੀ ਹੈ।
ਹੂੰ, ਪ੍ਰੈਗਨੈਂਟ ਹੈ ਕੁੜੀ ਜੀ?
ਪ੍ਰੈਗਨੈਂਟ ਤਿੰਨ ਮਹੀਨੇ।
ਪ੍ਰੈਗਨੈਂਟ ਦੱਸਦੀ, ਉਹਦੇ ਦੱਸਣ ਦੇ ਮੁਤਾਬਕ ਕੋਈ ਮੈਂ ਪ੍ਰੈਗਨੈਂਟ ਹਾਂ।
ਕੀ ਲੱਗਦਾ ਇਹ ਕਿਡਨੈਪਿੰਗ ਵਾਲਾ ਮਾਮਲਾ ਸੀ ਕੀ ਉਹ ਅੰਦਰ ਬੰਦ ਕਰਕੇ
ਨਹੀਂ, ਕਿਡਨੈਪ ਦੀ ਇਹਨਾਂ ਦਾ ਕੋਈ ਆਪਸੀ ਨਾ ਘਰੇਲੂ ਜਿਹੜਾ ਆ ਕਾਫੀ ਦੇਰ ਦਾ ਹੀ ਆ ਪ੍ਰਾਪਰਟੀ।
ਜੇ ਹਿਸਾਬ ਜੇ ਹਿਸਾਬ ਨਾਲ ਅੰਦਰ ਬੰਦ ਕਰਕੇ ਰੱਖਿਆ ਸੀ, ਕੀ ਲੱਗਦਾ ਤੁਹਾਨੂੰ ਮੌਕੇ ਤੇ ਦੇਖਿਆ?
ਕਿਉਂਕਿ ਉਹਦੇ ਪਿਆ- ਪਰਿਵਾਰਕ ਮੈਂਬਰ ਜਿਹੜੇ ਬਾਹਰ ਬੈਠੇ, ਪੇਕਾ ਪਰਿਵਾਰ ਕਰਦਾ ਬਾਹਰ ਬੈਠਾ ਹੋਇਆ ਸੀ।
ਜਿਹੜਾ ਸਹੁਰਾ ਪਰਿਵਾਰ ਜਿਹੜਾ ਉਹ ਇਹ ਦੋਨੇ ਬਾਹਰ ਬੈਠੇ ਸੀਗੇ, ਇਹ ਹੋਰ ਕੋਈ ਅੰਦਰ ਕੋਈ ਨਹੀਂ ਸੀਗਾ।
ਹਾਂ, ਜਿਹੜਾ ਉਹਦਾ ਪੇਕਾ ਪਰਿਵਾਰ ਉਹ ਗੇਟ ਤੋਂ ਬਾਹਰ ਰੱਖਿਆ ਹੋਇਆ ਸੀਗਾ, ਲੋਕ ਲਾਇਆ ਹੋਇਆ ਸੀਗਾ।
ਪੇਕਾ ਪਰਿਵਾਰ ਉਹ ਗੇਟਾਂ ਤੋਂ ਗੇਟ ਤੋਂ ਬਾਹਰ ਸੀਗਾ, ਲੋਕ ਅੰਦਰੋਂ ਲਾਇਆ ਸੀ ਗੇਟ ਤੋਂ।
ਕੋਈ ਸੀਸੀ ਫੁਟੇਜ ਵਗੈਰਾ ਵੀ ਕਹਿੰਦੇ ਕੈਮਰੇ ਵਗੈਰਾ ਬੰਦ?
ਕੈਮਰੇ ਕਹਿੰਦੇ ਬੰਦ ਕੀਤੇ ਪਹਿਲਾਂ ਦੀ, ਲਾਈਟ ਵੀ ਬੰਦ ਕੀਤੀ ਸੀ।
ਲਾਈਟ ਵੀ ਬੰਦ ਸੀ ਅੰਦਰ।
ਇੱਕ ਕੰਪਲੇਂਟ ਕੀਤੀ ਨੂੰ ਕਾਫੀ ਟਾਈਮ ਹੋ ਗਿਆ, ਦੋ ਢਾਈ ਘੰਟੇ ਬਾਅਦ ਪੁਲਿਸ ਪਹੁੰਚ ਰਹੀ ਹੈ, ਉਹਦਾ ਕੀ ਕਾਰਨ ਰਿਹਾ ਜੀ? ਕਿਉਂਕਿ ਇੱਥੇ ਅਸੀਂ ਬਾਹਰ ਡੇਢ ਘੰਟੇ ਦਾ ਮੀਡੀਆ ਨੂੰ ਹੋ ਗਿਆ, ਇੱਥੇ ਪਿੰਡ ਵਾਲੇ ਹੋ ਗਏ, ਉਹਦੇ ਪੇਕਾ ਪਰਿਵਾਰ ਹੋ ਗਿਆ, ਪੁਲਿਸ ਪੰਜ ਕਿਲੋਮੀਟਰ ਤੋਂ ਇੰਨਾ ਟਾਈਮ ਕਿੱਲੇ ਲੱਗ ਗਿਆ।
ਇਹ ਤੋਂ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਪਵਾੜਾ ਰੋਡ ਤੇ, ਉੱਥੇ ਵੀ ਉਹ ਕਾਫੀ ਲੋਕ ਇਕੱਠ ਹੋਏ ਸੀਗੇ ਤੇ ਉਹਨਾਂ ਨੂੰ ਉਹਨਾਂ ਟਰ- ਟਰੱਕ ਦੀ ਨੇ ਟੱਕਰ ਮਾਰੀ ਸੀ ਗੱਡੀ ਦੇ ਵਿੱਚ, ਉਹ ਕਾਫੀ ਉਸ, ਅ, ਰੋਡ ਜਾਮ ਕੀਤਾ ਸੀਗਾ, ਉੱਧਰੋਂ ਸੁਲਝਾ ਕੇ ਫਿਰ ਅਸੀਂ ਇੱਧਰ ਬਾਅਦ ਚ ਆਏ।
ਹੂੰ। ਜੇ ਤੁਸੀਂ ਦੇਖਿਆ ਹੋਣਾ ਕੁੜੀ ਦੇ ਹਾਲਤ ਹੈ, ਜੇ ਕਿ ਕੁੜੀ ਨੂੰ ਉੱਨੀ ਇੱਕੀ ਹੋ ਜਾਂਦੀ, ਜ਼ਿੰਮੇਵਾਰ ਕੌਣ ਸੀਗਾ?
ਹਾਂ, ਮੈਂ ਦੇਖ ਲਏ, ਦੇਖ ਲਏ, ਦੇਖ ਲਈ ਕੁੜੀ। ਹੁਣ ਕੁੜੀ ਨੂੰ ਹਸਪਤਾਲ ਭੇਜਤਾ, ਜੋ ਬਿਆਨ ਦਊਗੀ ਉਹ ਆਪਾਂ ਕਾਨੂੰਨੀ ਕਾਰਵਾਈ ਕਰਦੇ ਹਾਂ। ਠੀਕ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀ ਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.